ਇਹ ਬਰਗਰ ਬੰਸ ਨੇ, ਮਲਟੀਗ੍ਰੇਨ ਆਟਾ ਹੈਗਾ ਵੀਰ, ਮਲਟੀਗ੍ਰੇਨ ਆਟਾ ਹੈਗਾ, ਮੈਦਾ ਨਹੀਂ ਕਹਿ ਸਕਦੇ ਇਹਨੂੰ।
ਮਲਟੀਗ੍ਰੇਨ ਆਟਾ, ਯਾਨੀ ਕਿ ਆਪਾਂ ਉਹ ਮੈਦੇ ਵਾਲਾ ਨਹੀਂ, ਮੈਦਾ ਨਹੀਂ ਕਹਿ ਸਕਦੇ
ਹਾਂ, 4-5 ਤਰ੍ਹਾਂ ਦਾ ਆਟਾ ਹੁੰਦਾ, ਉਹਦੇ ਨਾਲ ਬਣਿਆ। ਔਰ ਟੇਸਟ ਇਸ ਤਰ੍ਹਾਂ ਦਾ ਵਾ, ਇੱਕਦਮ ਰੂੰ ਵਰਗਾ ਬਰਗਰ ਹੋਏਗਾ ਜੀ।
ਜੀ। ਜੀ। ਹੂੰ
ਪਿਓਰ ਮਿਲਕ ਬਦਾਮ ਹੈਗਾ, ਕੋਈ ਇਹਦੇ ਵਿੱਚ ਪ੍ਰੈਜ਼ਰਵੇਟਿਵ ਨਹੀਂ ਹੈਗਾ, ਫਰੈਸ਼ ਹੈਗਾ।
ਜੀ, ਠੀਕ ਹੈ ਜੀ।
ਆਪ ਜੀ ਟੇਸਟ ਕਰਕੇ ਦੇਖੋ।
ਆਪਣੇ ਖੁਦ ਡੇਅਰੀ ਫਾਰਮ ਤੋਂ।
ਖੁਦ ਡੇਅਰੀ ਫਾਰਮ ਦਾ, ਔਰ ਸਾਡੇ ਡੇਅਰੀ ਫਾਰਮ ਦੇ ਵਿੱਚ ਕਿਸੇ ਵੀ ਡੰਗਰ ਨੂੰ ਅਸੀਂ ਜਿਹੜੇ ਟੀਕੇ ਲਾਏ ਜਾਂਦੇ ਆ, ਉਹ ਨਹੀਂ ਲਗਾਉਂਦੇ ਅਸੀਂ।
ਹੂੰ। ਹਾਂਜੀ ਹਾਂਜੀ, ਠੀਕ ਹੈ
ਯੂਰਪੀਅਨ ਸਟਾਈਲ ਦੇ ਵਿੱਚ ਅਸੀਂ ਪੌਪਸੀਕਲ ਸਟਾਰਟ ਕੀਤੀ ਹੈਗੀ। ਜਿਵੇਂ ਆਹ ਦੇਖੋ ਤੁਸੀਂ, ਕਿਟ ਕੈਟ ਪੌਪਸੀਕਲ ਹੋ ਗਈ, ਠੀਕ ਹੈ, ਬਿਸਕੌਫ ਪੌਪਸੀਕਲ ਹੋ ਗਿਆ।
ਜੀ। ਹੂੰ ਜੀ।
ਆ ਮੈਂਗੋ ਚੀਆ ਸੀਡ ਦਿਖਾਓ ਇਹਨਾਂ ਨੂੰ,
ਤੇ
ਮੈਂਗੋ ਚੀਆ ਸੀਡ ਹੋ ਗਿਆ।
ਜਿਵੇਂ ਆਪਾਂ ਇਹ ਕਹਦੇ ਵੀ ਪੰਜਾਬੀ ਦੇ ਵਿੱਚ ਕਹਦੇ ਵੀ ਕੁਲਫੀ ਦੇ ਕਿੰਨੇ ਕੁ ਬ੍ਰਾਂਡ ਨੇ।
ਕੁਲਫੀ ਦੀ ਬਾਰ ਹੈ ਇੱਕ ਤਰ੍ਹਾਂ ਦੀ।
ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਵਾਲੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਆ, ਬਹੁਤ ਜ਼ਿਆਦਾ ਖਾਸ ਆ। ਮੈਂ ਕਹੂੰਗਾ ਕਿ ਕਿਸਾਨ ਨੇ ਜਿਹੜੇ ਉਹ ਵੀਡੀਓ ਖਾਸ ਕਰਕੇ ਦੇਖਣ। ਕਿਸਾਨਾਂ ਨੇ ਆਹ ਤੁਹਾਡੇ ਸਾਹਮਣੇ ਮੈਂ ਨੋਟ ਕਰਾਵਾਂ, ਦੀ ਕਰੀਮ ਵੇ ਨਾਮ ਦੀ ਸ਼ਾਪ ਖੋਲੀ ਆ, ਉਹ ਵੀ ਈਸਟਵੁੱਡ ਮਾਰਕੀਟ ਦੇ ਵਿੱਚ, ਜਲੰਧਰ ਦੇ ਵਿੱਚ। ਠੀਕ ਹੈ, ਬਹੁਤ ਵੱਡੀਆਂ ਤਗੜੀਆਂ ਕੰਪਨੀਆਂ ਨੇ, ਤੁਹਾਨੂੰ ਪਤਾ ਵੀ ਆਊਟਲੈਟ ਦੇ ਵਿੱਚ, ਉਹਨਾਂ ਦੇ ਬਰਾਬਰ ਕਿਸਾਨਾਂ ਨੇ ਆ ਆਪਣੀ ਸ਼ਾਪ ਖੋਲੀ ਹੈ, ਜਿੱਥੇ ਦੁੱਧ ਦੇ ਨਾਲ ਤਿਆਰ ਚੀਜ਼ਾਂ, ਬਰਗਰ ਦੇ ਨਾਲ ਰਿਲੇਟਡ ਚੀਜ਼ਾਂ, ਹੋਰ ਬਹੁਤ ਸਾਰਾ ਪ੍ਰੋਡਕਟ ਹੈ ਜਿਹੜਾ ਆਈਸਕ੍ਰੀਮ ਤੋਂ ਲੈ ਕੇ ਪਤਾ ਨਹੀਂ ਕੀ ਕੀ ਆ ਅੰਦਰ। ਠੀਕ ਹੈ, ਵੀ ਕਿਸਾਨਾਂ ਨੇ ਇਹ ਖੋਲਿਆ, ਕਿਵੇਂ ਖੋਲਿਆ, ਕੀ ਗੱਲਬਾਤ ਆ, ਸਾਰੀ ਗੱਲਬਾਤ ਕਰ ਦਿਆਂਗੇ ਆਪਾਂ ਅੰਦਰ ਜਾ ਕੇ, ਤੇ ਵੈਰਾਈਟੀ ਜੋ ਆ ਉਹਦੀ ਬਾਬਤ ਸਾਰੀ ਗੱਲਬਾਤ ਕਰਦੇ ਆ। ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਤੁਸੀਂ ਇੱਥੇ ਪਹੁੰਚਣਾ ਦਾ ਕਰੀਮ ਬੇ ਦੇ ਵਿੱਚ ਤਾਂ ਈਸਟਵੁੱਡ ਮਾਰਕੀਟ ਜਲੰਧਰ ਦੇ ਵਿੱਚ ਪਹੁੰਚ ਸਕਦੇ ਹੋ। ਆਜੋ ਅੰਦਰ ਚੱਲਦੇ ਹਾਂ। ਬਾਕੀ ਸ਼ਾਮ ਦਾ ਮਾਹੌਲ ਹੈਗਾ ਬੜਾ ਰੰਗੀਨ ਆ। ਠੀਕ ਹੈ, ਜਿਵੇਂ ਤੁਸੀਂ ਇੰਗਲੈਂਡ ਦੇ ਵਿੱਚ, ਕੈਨੇਡਾ, ਅਮਰੀਕਾ ਦੇ ਵਿੱਚ ਆ ਗਏ ਹੋ ਨਾ, ਉਹੀ ਕੰਮ ਆ। ਆਜੋ ਕਿਰਾਂ ਆਪਾਂ ਮਿਲਦੇ ਹਾਂ ਬਾਈ ਜੀ ਨੂੰ ਤੇ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ। ਭਾਜੀ ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਸਤਿ ਸ੍ਰੀ ਅਕਾਲ। ਠੀਕ ਹੈ ਜੀ, ਬਿਲਕੁਲ।
ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਸਾਰੀਆਂ ਮੁਬਾਰਕਾਂ ਦਿੰਦੇ ਹਾਂ ਦਾ ਕਰੀਮ ਵੇ ਨਵੀਂ ਬ੍ਰਾਂਚ ਦੇ ਲਈ।
ਆਪ ਜੀ ਸਾਰਿਆਂ ਨੂੰ ਵਧਾਈਆਂ ਜੀ ਬਹੁਤ ਬਹੁਤ। ਨਵੀਂ ਬ੍ਰਾਂਚ ਜਿਹੜੀ ਅੱਜ ਜਲੰਧਰ ਵਿਖੇ ਈਸਟਵੁੱਡ ਵਿਲੇਜ ਹਵੇਲੀ ਦੇ ਬਿਲਕੁਲ ਨਾਲ ਹਾਈਵੇ ਦੇ ਉੱਤੇ ਓਪਨ ਕੀਤੀ ਹੈ ਅੱਜ 14/12/2023 ਦੇ ਵਿੱਚ।
ਜੀ ਜੀ
ਇਹ ਚੌਥਾ ਆਊਟਲੈਟ ਹੈ। ਇਹ ਸਾਰਾ ਸਾਡੇ ਸਤਿਗੁਰੂ ਗੁਰੂ ਨਾਨਕ ਦੇਵ ਜੀ, ਸਤਿਗੁਰੂ ਉਦੇ ਸਿੰਘ ਜੀ ਦੀ ਕਿਰਪਾ ਨਾਲ ਸਾਡਾ ਕਾਰਜ ਚੱਲ ਰਿਹਾ।
ਜੀ ਜੀ
ਤੇ 5 ਸਾਲਾਂ ਦੇ ਵਿੱਚ ਅਸੀਂ 4 ਆਊਟਲੈਟ ਆਪਣੇ ਖੋਲ੍ਹ ਚੁੱਕੇ ਹਾਂ।
ਜੀ।
ਮਤਲਬ ਬਹੁਤ ਅੱਛੀ ਤੇਜ਼ੀ ਨਾਲ, ਬੜੇ ਵਧੀਆ ਤਰੀਕੇ ਨਾਲ ਔਰ ਸਭ ਜਗ੍ਹਾ ਇੱਕੋ ਟੇਸਟ ਦੇ ਨਾਲ ਅਸੀਂ ਕਰ ਰਹੇ ਹਾਂ। ਇਹ ਸਾਰੇ ਇਨ ਹਾਊਸ ਸਾਡੇ ਕੋਲ ਆਪਣੇ ਕੋਲ ਹੀ ਹੈ ਨੇ, ਕੋਈ ਫਰੈਂਚਾਈਜ਼ ਮਾਡਲ ਨਹੀਂ ਹੈਗਾ ਹਾਲੇ।
ਆਜੋ ਆਪਾਂ ਦਿਖਾਈਏ ਫਿਰ।
ਹਾਂਜੀ,
ਤੇ ਭਾਜੀ ਸਾਨੂੰ ਇਹਦੇ ਵਿੱਚ ਐਂ ਦੱਸੋ ਵੀ ਆਪਣੇ ਕੋਲ ਕਿਸ ਤਰ੍ਹਾਂ ਦੀਆਂ ਚੀਜ਼ਾਂ ਮਿਲਦੀਆਂ ਨੇ ਖਾਣ ਦੇ ਲਈ। ਪਹਿਲਾਂ ਤਾਂ ਜਿਹੜੀਆਂ ਤੁਸੀਂ ਦੁੱਧ ਤੋਂ ਤਿਆਰ ਕਰਦੇ ਹੋ ਉਹਦੇ ਬਾਰੇ ਦੱਸੋ, ਕਿਆ ਚੀਜ਼ਾਂ ਨੇ।
ਇਹਦੇ ਵਿੱਚ ਇਹ ਹੈਗਾ ਕਿ ਸਾਡਾ ਜਿਹੜਾ ਬਿਜ਼ਨਸ ਆਪਣਾ ਘਰ ਦਾ ਸ਼ੁਰੂ ਤੋਂ ਕੀਤਾ ਜਿਹੜਾ ਹੈਗਾ, ਐਗਰੀਕਲਚਰ ਹੋ ਗਿਆ, ਡੇਅਰੀ ਫਾਰਮ ਹੋ ਗਿਆ, ਇੱਕ ਸਾਡੇ ਕੋਲ HP gas agency ਵੀ ਹੈਗੀ ਹੈ, ਨਾਮਧਾਰੀ HP gas ਖੁਦ ਦੀ ਜੀ।
ਹੂੰ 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 ਜੀ, ਖੁਦ ਹੀ। ਹੂੰ
ਤੇ ਉਸ ਤੋਂ ਬਾਅਦ ਅਸੀਂ ਯਾਰ ਰਿਟੇਲ ਕਾਊਂਟਰ ਜਿਹੜੇ ਰੈਸਟੋਰੈਂਟਸ ਦੇ ਆ, ਉਹ ਵੀ ਸਾਡੇ ਆਪਣੇ ਹੈਗੇ ਨੇ।
ਹੂੰ
ਡੇਅਰੀ ਫਾਰਮ ਪ੍ਰੋਡਕਟ ਨੂੰ ਅਸੀਂ ਐਨਹਾਂਸ ਕੀਤਾ ਰਿਟੇਲ ਦੇ ਵਿੱਚ। ਸਿਰਫ ਦੁੱਧ ਦੀ ਜਗ੍ਹਾ ਦੁੱਧ ਤੋਂ ਜਿੰਨੇ ਵੀ ਪ੍ਰੋਡਕਟ ਐਕਸਟਰਾ, ਉਸ ਤੋਂ ਵੱਧ ਤੋਂ ਵੱਧ ਜਿਹੜੇ ਪ੍ਰੋਡਕਟ ਮਾਰਕੀਟ ਵਿੱਚ ਮੁਹੱਈਆ ਕਰਾ ਸਕੇ ਅਸੀਂ।
ਜੀ। ਹੂੰ
ਉਹਦੇ ਵਿੱਚ ਜਿਵੇਂ ਆ ਮਿਲਕ ਬਦਾਮ ਹੋ ਗਿਆ, ਦੇਖੋ ਇਹਦਾ ਕਲਰ ਦੇਖੋ, ਪੂਰਾ ਕਾੜ ਕੇ ਬਹੁਤ ਥਿਕ ਕਰਕੇ ਬਣਾਉਂਦੇ ਆ।
ਜੀ
ਲੋਕੀ ਤਾਂ ਪਤਲਾ ਜਿਹਾ ਦੁੱਧ ਵੇਚ ਦਿੰਦੇ ਆ।
ਜੀ।
ਇਹ 'ਤੇ ਪੂਰੀ ਮਿਹਨਤ ਹੈ ਔਰ ਪੂਰਾ ਮਿਲਕ ਬਦਾਮ, ਪਿਓਰ ਮਿਲਕ ਬਦਾਮ ਹੈਗਾ, ਕੋਈ ਇਹਦੇ ਵਿੱਚ ਪ੍ਰੈਜ਼ਰਵੇਟਿਵ ਨਹੀਂ ਹੈਗਾ, ਫਰੈਸ਼ ਹੈਗਾ।
ਹੂੰ ਜੀ, ਠੀਕ ਹੈ ਜੀ।
ਆਪ ਜੀ ਟੇਸਟ ਕਰਕੇ ਦੇਖੋ।
ਆਪਣੇ ਖੁਦ ਡੇਅਰੀ ਫਾਰਮ ਤੋਂ?
ਖੁਦ ਡੇਅਰੀ ਫਾਰਮ ਦਾ। ਔਰ ਸਾਡੇ ਡੇਅਰੀ ਫਾਰਮ ਦੇ ਵਿੱਚ ਕਿਸੇ ਵੀ ਡੰਗਰ ਨੂੰ ਅਸੀਂ ਜਿਹੜੇ ਟੀਕੇ ਲਾਏ ਜਾਂਦੇ ਆ, ਉਹ ਨਹੀਂ ਲਗਾਉਂਦੇ ਅਸੀਂ, ਠੀਕ ਹੈ।
ਹੂੰ ਹਾਂਜੀ ਹਾਂਜੀ, ਠੀਕ ਹੈ
ਔਰ ਉਸ ਤੋਂ ਬਾਅਦ ਯੂਰਪੀਅਨ ਸਟਾਈਲ ਦੇ ਵਿੱਚ ਅਸੀਂ ਪੌਪਸੀਕਲ ਸਟਾਰਟ ਕੀਤੀ ਹੈਗੀ। ਜਿਵੇਂ ਆਹ ਦੇਖੋ ਤੁਸੀਂ, ਕਿਟ ਕੈਟ ਪੌਪਸੀਕਲ ਹੋ ਗਈ, ਠੀਕ ਹੈ, ਬਿਸਕੌਫ ਪੌਪਸੀਕਲ ਹੋ ਗਿਆ।
ਜੀ। ਹੂੰ ਜੀ।
ਆ ਮੈਂਗੋ ਚੀਆ ਸੀਡ ਦਿਖਾਓ ਇਹਨਾਂ ਨੂੰ,
ਤੇ
ਮੈਂਗੋ ਚੀਆ ਸੀਡ ਹੋ ਗਿਆ।
ਜਿਵੇਂ ਆਪਾਂ ਇਹ ਕਹਦੇ ਵੀ ਪੰਜਾਬੀ ਦੇ ਵਿੱਚ ਕਹਦੇ ਵੀ ਕੁਲਫੀ ਦੇ ਕਿੰਨੇ ਕੁ ਬ੍ਰਾਂਡ ਨੇ?
ਕੁਲਫੀ ਦੀ ਬਾਰ ਹੈ ਇੱਕ ਤਰ੍ਹਾਂ ਦੀ, ਇਹ ਆਈਸਕ੍ਰੀਮ ਹੈਗਾ।
ਹਾਂ ਜੀ
ਖੋਇਆ ਕੁਲਫੀ ਦੀ ਗੱਲ ਕਰੋਗੇ, ਇੱਧਰ ਖੋਇਆ ਕੁਲਫੀ ਵੀ ਹੈਗੀ ਸਾਡੇ ਕੋਲ।
ਜੀ।
ਆਹ ਖੋਇਆ ਕੁਲਫੀ ਹੋ ਗਈ, ਠੀਕ ਹੈ, ਡਰਾਈ ਫਰੂਟ ਖੋਇਆ ਕੁਲਫੀ, ਪਲੇਨ ਖੋਇਆ ਕੁਲਫੀ, ਠੀਕ ਹੈ।
ਜੀ। ਹੂੰ
ਇਹ ਇਸ ਤੋਂ ਬਾਅਦ ਇਹ ਪੌਪਸੀਕਲ ਹੈ, ਯੂਰਪੀਅਨ ਸਟਾਈਲ ਹੈਗਾ। ਇਹਨੂੰ ਡਿਪ ਕੀਤਾ ਜਾਂਦਾ ਚਾਕਲੇਟ ਦੇ ਵਿੱਚ। ਇੱਥੇ ਡਿਪ ਹੋਣਗੇ ਸਾਡੇ ਕੋਲ।
ਜੀ।
ਇਹਦੇ ਵਿੱਚ ਚਾਕਲੇਟ ਵਿੱਚ ਡਿਪ ਕਰਕੇ ਜਿਸ ਤਰ੍ਹਾਂ ਦਾ ਕਸਟਮਰ ਕਸਟਮਾਈਜ਼ ਕਰਾਉਣਾ ਚਾਹੁੰਦਾ ਵਾ, ਉਹਨੂੰ ਉਸ ਤਰ੍ਹਾਂ ਡਿਜ਼ਾਈਨ ਕਰਕੇ ਦਿੰਦੇ ਆ।
ਹੂੰ ਜੀ ਜੀ।
ਇੱਥੇ ਇੱਕ ਫੋਟੋ ਬਣੀ ਹੋਈ ਆ, ਆਹ ਦੇਖੋ ਤੁਸੀਂ।
ਪੌਪ ਸਟਾਈਲਸ,
ਹਾਂ, ਪੌਪਸੀਕਲਸ ਹੈਗਾ। ਇਹਨੂੰ ਡਿਪ ਕੀਤਾ ਜਾਂਦਾ ਚਾਕਲੇਟ ਦੇ ਵਿੱਚ, ਠੀਕ ਹੈ।
ਠੀਕ, ਪੌਪਸ। ਹੂੰ
ਉਹਨੂੰ ਡਾਰਕ ਚਾਕਲੇਟ ਚਾਹੀਦੀ ਹੈ, ਮਿਲਕ ਚਾਕਲੇਟ ਚਾਹੀਦੀ ਹੈ, ਵਾਈਟ ਚਾਕਲੇਟ ਚਾਹੀਦੀ ਹੈ, ਉਸ ਤੋਂ ਉੱਪਰ ਟੌਪਿੰਗ ਕੀ ਚਾਹੀਦੀ ਹੈ, ਥੱਲੇ ਦੇਖੋ ਟੌਪਿੰਗ ਬਣੀ ਹੋਈ ਹੈ। ਉਸ ਦੇ ਉੱਤੇ ਉਹਨੂੰ ਕੈਸ਼ਿਊ ਚਾਹੀਦੇ ਹੈ, ਬਦਾਮ ਚਾਹੀਦਾ ਹੈ, ਉਸ ਦੇ ਉੱਪਰ ਚੋਕੋ ਚਿਪਸ ਚਾਹੀਦੇ ਹੈ।
ਜੀ। ਹੂੰ
ਉਹਦੀ ਲੇਅਰਿੰਗ ਕਰਕੇ ਜੋ ਕਸਟਮਰ ਮੰਗਦਾ ਉਸ ਤਰ੍ਹਾਂ ਦਾ ਟੇਸਟ ਬਣਾ ਕੇ ਦਿੰਦੇ ਆ ਇਨਸਟੈਂਟ।
ਠੀਕ ਹੈ ਜੀ।
ਹਾਂ, ਬੇਸ ਤੁਸੀਂ ਚੂਜ਼ ਕਰਨਾ, ਉਸ ਤੋਂ ਬਾਅਦ ਤੁਹਾਡਾ ਡਿਜ਼ਾਈਨ ਅਸੀਂ ਚੂਜ਼ ਕਰਕੇ ਤੁਹਾਨੂੰ ਬਣਾ ਕੇ ਦੇਵਾਂਗੇ।
ਠੀਕ ਹੈ ਜੀ, ਆ ਜਾਓ।
ਉਸ ਤੋਂ ਬਾਅਦ ਆਈਸਕ੍ਰੀਮ ਦੀ ਵੈਰਾਈਟੀ ਹੈਗੀ ਸਾਡੇ ਕੋਲ।
ਤੇ ਆਈਸਕ੍ਰੀਮ ਦੀ ਕਿੰਨੀ ਵੈਰਾਈਟੀ ਹੋਏਗੀ ਭਾਜੀ?
ਹਾਂਜੀ, ਆਈਸਕ੍ਰੀਮ ਦੇ ਵਿੱਚ ਸਾਡੇ ਕੋਲ 32 ਫਲੇਵਰ ਹੈਗੇ ਨੇ, 32 ਫਲੇਵਰ ਹੈਗੇ ਨੇ।
32। ਜੀ।
ਜਲੰਧਰ ਦੇ ਵਿੱਚ ਅਸੀਂ 28 ਫਲੇਵਰ ਲਾਂਚ ਕੀਤੇ ਹੈਗੇ, ਠੀਕ ਹੈ।
ਹੂੰ
ਇੱਥੇ ਜਿਸ ਤਰ੍ਹਾਂ ਦੀ ਸਾਡੇ ਕੋਲ ਜਗ੍ਹਾ ਹੈਗੀ, ਉਸ ਹਿਸਾਬ ਨਾਲ ਸਾਡੇ ਕੋਲ ਜਿਸ ਤਰ੍ਹਾਂ ਦੀ ਵੈਰਾਈਟੀ ਬਣਾਈ ਹੈ।
ਜੀ।
ਇੱਥੇ 28 ਜਿਹੜੇ ਬੈਸਟ ਪ੍ਰੋਡਕਟਸ ਹੈਗੇ ਸਰ,
ਜਿਹੜੀਆਂ ਇਹ ਚੀਜ਼ਾਂ ਨੇ, ਇਹ ਖੁਦ ਦੀਆਂ ਬਣਾਈ ਹੋਈਆਂ ਨੇ ਜਾਂ ਇਹ ਵੀ ਪਰਚੇਜ ਨੇ?
ਇਹ ਸਾਰਾ ਇਨ ਹਾਊਸ ਹੀ ਹੁੰਦਾ ਜੀ ਸਾਡਾ।
ਜੀ।
ਫਸਟ ਆਫ ਆਲ ਜਿਹੜਾ 90% ਪ੍ਰੋਡਕਟ ਹੈ ਸਾਡਾ ਆਪਣੀ ਮੈਨੂਫੈਕਚਰਿੰਗ ਹੈ।
ਠੀਕ ਹੈ ਜੀ।
ਜਿਵੇਂ ਬਰਗਰ ਦੇ ਬੰਸ ਹੋ ਗਏ, ਬਰਗਰ ਦੀ ਪੈਟੀ ਹੋ ਗਈ, ਆਈਸਕ੍ਰੀਮਸ ਹੋ ਗਏ, ਮਿਲਕ ਬਦਾਮ ਹੋ ਗਿਆ, ਪੌਪਸੀਕਲਸ ਹੋ ਗਿਆ, ਸਬਵੇ ਜਿਹੜੇ ਸਬ ਸੈਂਡਵਿਚ ਹੈ ਉਹਦੀ ਲੋਫ ਹੋ ਗਈ।
ਹਾਂਜੀ। ਹੂੰ ਜੀ। ਹੂੰ
ਮਤਲਬ 90% ਪ੍ਰੋਡਕਟ ਅਸੀਂ ਇਨ ਹਾਊਸ ਬਣਾਉਂਦੇ ਹਾਂ।
ਜੀ।
10% ਕੁ ਚੀਜ਼ਾਂ ਜਿਹੜੀਆਂ ਸਾਨੂੰ ਬਾਹਰੋਂ ਲੈਣੀਆਂ ਪੈਂਦੀਆਂ, ਕੋਈ ਸੌਸ ਹੋ ਗਈ ਕਿਸੇ ਤਰ੍ਹਾਂ ਦੀ, ਕੋਈ ਮਤਲਬ ਇਸ ਤਰ੍ਹਾਂ ਦੀ ਚੀਜ਼ਾਂ ਹੋ ਗਈਆਂ। ਵੈਸੇ ਮੋਸਟਲੀ ਅਸੀਂ ਸੌਸਸ ਵੀ ਆਪ ਬਣਾ ਰਹੇ, ਜਿਵੇਂ ਮਿੰਟ ਸੌਸ ਹੋ ਗਈ, ਹੋਰ ਦੋ ਤਿੰਨ ਤਰ੍ਹਾਂ ਦੀ ਸੌਸ ਹੈਗੀ ਹੈ, ਪੈਟੀ ਹੋ ਗਈ, ਬਰਗਰ ਬੰਸ ਜਿਵੇਂ ਮੈਂ ਤੁਹਾਨੂੰ ਦੱਸਿਆ, ਉਹ ਸਾਰੇ ਇਨ ਹਾਊਸ ਹੀ ਬਣ ਰਹੇ ਆ।
ਹੂੰ ਜੀ ਜੀ। ਤੇ
ਉਸ ਤੋਂ ਬਾਅਦ ਥਿਕ ਸ਼ੇਕਸ ਹੈਗੇ ਨੇ ਸਾਡੇ ਕੋਲ, ਉਹ ਤੁਸੀਂ ਦੇਖੋ, ਉਹ 'ਚ ਫਰੂਟ ਸ਼ੇਕਸ ਹੈਗੇ ਨੇ, ਚਾਕਲੇਟ ਸ਼ੇਕ ਹੈਗਾ, ਐਗਜ਼ੋਟਿਕ ਸ਼ੇਕਸ ਹੈਗੇ ਨੇ।
ਜੀ। ਹੂੰ
ਉਸ ਤੋਂ ਬਾਅਦ ਸਮੂਦੀਜ਼ ਹੈਗੀਆਂ ਨੇ। ਆਹ ਤੁਹਾਡੇ ਸਾਹਮਣੇ ਬਰਗਰਸ ਆ ਗਏ ਜਿਹੜੇ ਮੈਂ ਤੁਹਾਨੂੰ ਦੱਸ ਰਿਹਾ ਸੀ, ਬੰਸ ਔਰ ਪੈਟੀ ਆਪਣੀਆਂ ਹੈਗੀਆਂ।
ਜੀ ਜੀ।
ਰਾਜੇ ਸਾਈਡ ਹੋਏ ਥੋੜਾ ਜਿਹਾ।
ਭਾਜੀ, ਕਿਤੋਂ ਬਰਗਰ ਵਗੈਰਾ ਜਿਹੜੀ ਡਬਲ ਰੋਟੀ ਹੁੰਦੀ ਉਹ ਤਾਂ ਪਰਚੇਜ ਕਰਦੇ ਹੀ ਹੋਵੋਗੇ?
ਨਹੀਂ ਜੀ, ਬਰਗਰ ਬੰਸ ਵੀ ਅਸੀਂ ਆਪ ਬਣਾਉਂਦੇ ਹਾਂ। ਬਰਗਰ ਬੰਸ ਦਾ ਪੈਕਟ ਦਿਖਾਣਾ ਜਰਾ ਇੱਕ, ਬਰਗਰ ਬੰਸ ਦਾ ਪੈਕਟ ਦਿਖਾਓ ਰਾਜੇ।
ਅੱਛਾ ਅੱਛਾ ਜੀ।
ਜਿਹੜੇ ਸਬ ਸੈਂਡਵਿਚ ਹੈ, ਲੋਫ, ਉਹ ਵੀ ਅਸੀਂ ਆਪ ਬਣਾਉਂਦੇ ਹਾਂ।
ਹੂੰ ਜੀ
ਠੀਕ ਹੈ, ਫਰਾਈਜ਼ ਹੋ ਗਏ। ਉਸ ਤੋਂ ਬਾਅਦ ਸਾਡੇ ਕੋਲ ਸੰਡੇਜ਼ ਵਗੈਰਾ ਹੈਗੇ ਨੇ।
ਜੀ।
ਸਿਧਾਂਸ਼ੂ ਪਿੱਛੇ ਹੋਣਾ। ਲਾਈਵ ਸਟੋਨ ਸੰਡੇ ਹੋ ਗਏ, ਸੌਫਟ ਸੰਡੇਜ਼ ਹੋ ਗਏ, ਤੁਹਾਡੇ ਕਸਟਮਾਈਜ਼ ਸੰਡੇਜ਼ ਹੋ ਗਏ, ਆਈਸਕ੍ਰੀਮ ਰੋਲਸ ਹੋ ਗਏ, ਇਨਸਟੈਂਟ ਤੁਹਾਡੇ ਸਾਹਮਣੇ ਤੁਹਾਨੂੰ ਬਣਾ ਕੇ ਦਿੰਦੇ ਆ।
ਹੂੰ ਹੂੰ ਜੀ।
ਉਸ ਤੋਂ ਬਾਅਦ ਜਿਹੜੀ ਕੋਨਸ ਹੋ ਗਈਆਂ, ਉਹਨਾਂ ਦੇ ਬਾਸਕਟਸ ਹੋ ਗਈਆਂ, ਉਹ ਵੀ ਇਨ ਹਾਊਸ ਬਣਦੀ ਹੈ।
ਹੂੰ ਜੀ
ਕੋਨਸ ਵੀ ਅਸੀਂ ਬਾਹਰੋਂ ਪਰਚੇਜ਼ ਨਹੀਂ ਕਰਦੇ।
ਜੀ।
ਉਹ ਟੇਸਟ ਦੇ ਵਿੱਚ R&D ਕਰਕੇ ਫਿਰ ਅਸੀਂ ਉਸ ਨੂੰ ਲਾਂਚ ਕਰਦੇ ਹਾਂ।
ਹੂੰ
ਇਹ ਨਹੀਂ ਕਿ ਇੱਕ ਆਪਣਾ ਬਣਾਉਣ ਦੀ ਖਾਤਰ ਸਿਰਫ ਟੇਸਟ ਨਾ ਆਵੇ, ਟੇਸਟ ਵੀ ਆਏਗਾ, ਹਾਈਜੀਨਿਕ ਵੀ ਰਹੇਗਾ ਔਰ ਕਾਸਟ ਵੀ ਤੁਹਾਨੂੰ ਬਿਲਕੁਲ ਸਹੀ ਮਿਲੇਗੀ।
ਜੀ। ਹੂੰ ਜੀ।
ਇਹ ਬਰਗਰ ਬੰਸ ਨੇ, ਮਲਟੀਗ੍ਰੇਨ ਆਟਾ ਹੈਗਾ ਵੀਰ ਜੀ, ਮਲਟੀਗ੍ਰੇਨ ਆਟਾ ਹੈਗਾ, ਮੈਦਾ ਨਹੀਂ ਕਹਿ ਸਕਦੇ ਇਹਨੂੰ।
ਮਲਟੀਗ੍ਰੇਨ ਆਟਾ, ਯਾਨੀ ਕਿ ਆਪਾਂ ਉਹ ਮੈਦੇ ਵਾਲਾ ਮੈਦਾ ਨਹੀਂ ਕਹਿ ਸਕਦੇ।
ਹਾਂ, 4-5 ਤਰ੍ਹਾਂ ਦਾ ਆਟਾ ਹੁੰਦਾ, ਉਹਦੇ ਨਾਲ ਬਣਿਆ। ਔਰ ਟੇਸਟ ਇਸ ਤਰ੍ਹਾਂ ਦਾ ਵਾ, ਇੱਕਦਮ ਰੂੰ ਵਰਗਾ ਬਰਗਰ ਹੋਏਗਾ ਜੀ।
ਜੀ ਜੀ
ਇਹ ਨਹੀਂ ਕਿ ਮੂੰਹ 'ਚ ਘੁੱਲੀ ਚੱਲੇ, ਅੰਦਰ ਜਾਵੇ ਨਾ, ਇਸ ਤਰ੍ਹਾਂ ਦਾ ਨਹੀਂ ਹੈਗਾ।
ਜੀ। ਤੇ ਇਹ ਫਿਰ ਭਾਜੀ ਸੋਚਿਆ ਕਿਵੇਂ ਸੀਗਾ ਕਿ ਇਸ ਚੀਜ਼ ਨੂੰ ਆਪਾਂ ਨੇ ਇੱਥੇ ਬਣਾਉਣਾ ਗਾ?
ਇਹ ਡੇਅਰੀ ਸਾਡੇ ਕੋਲ ਆਪਦੀ ਹੈ, ਉਸ ਨੂੰ ਐਨਹਾਂਸ ਕੀਤਾ ਅਸੀਂ ਮਾਰਕੀਟ ਨੂੰ ਰਿਟੇਲ 'ਚ ਲਿਆਉਣ ਵਾਸਤੇ।
ਹਾਂ,
ਅਸੀਂ ਯੂਰਪ ਗਏ, ਉੱਥੇ ਦੇਖਿਆ, ਫਿਰ ਉਸ ਤੋਂ ਬਾਅਦ ਕੋਰਸ ਕੀਤੇ।
ਠੀਕ ਹੈ
ਸਾਡੇ ਜਿਹੜੇ MD ਨੇ ਸੰਤ ਸਤਨਾਮ ਸਿੰਘ ਜੀ, ਉਹਨਾਂ ਨੇ ਕੋਰਸ ਕੀਤੇ, ਬੀਜਾ ਦੇ ਵਿੱਚ ਕੋਰਸ ਕੀਤਾ ਡੇਅਰੀ ਫਾਰਮ ਦਾ, ਯੂਨੀਵਰਸਿਟੀ 'ਚ ਕੀਤਾ, ਉਹਨਾਂ ਦੇ ਬ੍ਰਦਰ ਨੇ ਕੀਤਾ।
ਜੀ। ਯਾਨੀ ਕਿ ਛੋਟਾ ਪ੍ਰੋਸੈਸ ਨਹੀਂ ਕਹਿ ਸਕਦੇ, ਬੜੀ ਵੱਡੀ ਸਰਚ ਤੋਂ ਬਾਅਦ ਆਇਆ।
ਹਾਂਜੀ, ਇਟਲੀ ਤੋਂ ਟ੍ਰੇਨਿੰਗ ਲਿੱਤੀ ਅਸੀਂ ਪੀਜ਼ੇ ਦੀ, ਪੀਜ਼ਾ ਵੀ ਹੈਗਾ ਸਾਡੇ ਕੋਲ, ਪਾਸਤਾ, ਬਰਗਰਸ।
ਠੀਕ ਜੀ।
ਫਿਰ ਅਸੀਂ ਪਿਛਲੇ ਸਾਲ ਜੇਤੂ ਵੀ ਹੋਏ ਆ CM award ਲਈ। ਪੰਜਾਬ ਦੇ ਵਿੱਚ ਸਾਨੂੰ CM award ਵੀ ਮਿਲਿਆ ਭਗਵੰਤ ਮਾਨ ਮੁੱਖ ਮੰਤਰੀ ਸਰਕਾਰ ਤੋਂ।
ਉਹ ਕਿਸ ਚੀਜ਼ ਦਾ?
ਉਹ ਬੈਸਟ ਡੈਜ਼ਰਟਸ ਲਈ ਮਿਲਿਆ ਸਾਨੂੰ।
ਠੀਕ ਹੈ ਜੀ।
ਤਾਂ ਉਹਦੇ ਵਿੱਚ ਲੱਸੀ ਹੋ ਗਈ, ਦੁੱਧ ਦੇ ਪ੍ਰੋਡਕਟਸ ਹੋ ਗਏ, ਦੁੱਧ ਦੀ ਕੁਛ ਆਈਟਮਾਂ ਨੇ, ਆਈਸਕ੍ਰੀਮ ਹੋ ਗਈਆਂ, ਉਹਦੇ ਲਈ ਸਾਨੂੰ ਬੈਸਟ ਪ੍ਰੋਡਕਟਸ ਲਈ ਸਾਨੂੰ CM award ਮਿਲਿਆ।
ਹੂੰ ਅਸੀਂ ਐ ਕਹਿ ਸਕਦੇ ਹਾਂ ਵੀ ਹਾਂ, ਸਾਡੇ ਪੰਜਾਬ ਦੇ ਕਿਸਾਨਾਂ ਨੇ ਆਹ ਚੀਜ਼ ਖੋਲ੍ਹੀ ਆ।
ਬਿਲਕੁਲ ਕਹਿ ਸਕਦੇ ਜੀ, ਅਸੀਂ ਪਿੰਡ ਵਿੱਚੋਂ ਉੱਠ ਕੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੇ ਪ੍ਰੋਡਕਟ ਲਾਂਚ ਕੀਤੇ ਨੇ ਜਿਹੜੇ ਹਲੇ ਯੂਰਪ ਤੋਂ ਬਾਅਦ ਇੱਥੇ ਪੂਰੀ ਤਰ੍ਹਾਂ ਨਹੀਂ ਆਏ।
ਹਾਂ। ਹੂੰ ਜੀ
ਮੋਸਟਲੀ ਤੁਸੀਂ ਵੋਫਲ ਦੇਖ ਲਓਗੇ, ਆਮ ਸੰਡੇ ਦੇਖ ਲਓਗੇ, ਸਾਡਾ ਤਾਂ ਉਹਨਾਂ ਦਾ ਬਹੁਤ ਫਰਕ ਹੈਗਾ।
ਜੀ।
ਅਸੀਂ ਜਿਹੜੀ ਵੈਰਾਈਟੀ ਦੇ ਰਹੇ ਹਾਂ, ਜਿਹੜੇ ਰੇਟ ਨਾਲ ਦੇ ਰਹੇ ਹਾਂ ਜਾਂ ਜਿਹੜਾ ਟੇਸਟ ਦੇ ਰਹੇ ਹਾਂ, ਉਹ ਮੈਚ ਨਹੀਂ ਕਰਦਾ।
ਹੂੰ
ਔਰ ਕੁਆਲਿਟੀ ਬੜੀ ਹਾਈਜੀਨ ਹੈ ਔਰ ਡਾਈਜੈਸਟਿਵ ਹੈਗਾ ਸਾਰਾ ਪ੍ਰੋਡਕਟ ਸਾਡਾ।
ਜੀ। ਕਿਆ ਬਾਤ ਹੈ। ਲੈ, ਹੋਰ ਕੋਈ ਗੱਲ ਜਿਹੜੀ ਮੈਂ ਤੁਹਾਡੇ ਤੋਂ ਪੁੱਛਣੀ ਭੁੱਲ ਗਿਆ ਹੋਵਾਂ ਜੀ?
ਆਪ ਜੀ ਦੱਸੋ, ਮੈਂ ਦੱਸੀ ਚੱਲਾਂਗਾ ਜੀ।
<laughs> ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, ਕੋਈ ਨਵੀਂ ਚੀਜ਼ ਕੱਢਦੇ ਹਾਂ। ਵੈਸੇ ਤਾਂ ਲਗਭਗ ਇਹਨਾਂ ਨੇ ਸਾਰਾ ਕੁਝ ਆਪਾਂ ਨੂੰ ਦੱਸ ਹੀ ਦਿੱਤਾ ਗਾ ਕਿ ਹਾਂ, ਆਹ ਚੀਜ਼ ਇਸ ਤਰ੍ਹਾਂ ਤਿਆਰ ਕਰ ਦਿਆਂਗੇ। ਤੇ ਇਹਦੀ ਸ਼ਾਪ ਦੀ ਓਪਨਿੰਗ ਕਦੋਂ ਹੋਇਆ ਕਰੂਗੀ ਭਾਜੀ?
ਇਹ ਸ਼ੋਪ ਦੀ ਓਪਨਿੰਗ ਅੱਜ ਹੈ ਜੀ ਇਹਦੀ, ਜਲੰਧਰ ਦੀ 5 ਵਜੇ ਸ਼ਾਮ ਨੂੰ।
ਨਹੀਂ, ਉਸ ਤੋਂ ਬਾਅਦ ਵੀ ਸਵੇਰੇ ਕਦੋਂ ਜਾਂ
ਸਵੇਰੇ 11 ਵਜੇ ਤੋਂ ਲੈ ਕੇ ਰਾਤ 11:30 ਤੱਕ।
11:30 ਤੱਕ, ਠੀਕ ਹੈ।
ਹਾਂਜੀ ਹਾਂਜੀ।
ਜਿਹੜੇ ਪੀਜ਼ਾ ਵਗੈਰਾ ਭਾਜੀ, ਉਹ ਵੀ ਮੈਦੇ ਦੇ ਜਾਂ ਕਿਸ ਤਰ੍ਹਾਂ ਦੇ ਹੋਣਗੇ?
ਨਹੀਂ, ਉਹ ਵੀ ਮਲਟੀਗ੍ਰੇਨ ਵੀ ਹੈ, ਮੈਦਾ ਵੀ ਹੈ, ਉਹ 'ਚ ਆਪਸ਼ਨ ਦਿੰਦੇ ਹਾਂ ਅਸੀਂ ਕਸਟਮਰ।
ਉਹ 'ਚ ਆਪਸ਼ਨ ਦੇਵੋਗੇ, ਠੀਕ ਹੈ।
ਹਾਂਜੀ, ਉਹ 'ਚ ਆਪਸ਼ਨ ਦਿੰਦੇ ਹਾਂ। ਹਾਂਜੀ, ਮੋਸਟਲੀ ਲੋਕੀ ਪੀਜ਼ਾ ਮੈਦਾ ਹੀ ਪਸੰਦ ਕਰਦੇ ਨੇ।
ਹੂੰ
ਉਹਦੇ ਵਿੱਚ ਜਿਹੜੀ ਸੌਸਸ ਹੈ, ਉਹਦੇ ਇੰਗਰੀਡੀਐਂਟ ਸਾਡੇ ਨੇ।
ਹੂੰ
ਉਸ ਤੋਂ ਬਾਅਦ ਉਹਦੇ ਉੱਤੇ ਜਿਹੜੀ ਫਰੈਸ਼ ਵੈਜੀਟੇਬਲਸ ਪੈਣੀ ਹੈ, ਉਹ ਸਾਰਾ ਇੱਕ ਬੜਾ ਤਰੀਕੇ ਨਾਲ ਉਹਨੂੰ ਬਣਾਇਆ ਜਾਂਦਾ, ਬੜਾ ਅੱਛਾ ਟੇਸਟ ਦਿੱਤਾ ਜਾਂਦਾ, ਬੜੀ ਅੱਛੀ ਲੁੱਕ ਦਿੱਤੀ ਜਾਂਦੀ ਹੈ, ਤਾਂ ਲੋਕੀ ਉਹਨੂੰ ਪਸੰਦ ਕਰਦੇ ਆ।
ਜੀ, ਕਿਆ ਬਾਤ ਹੈ। ਸੋ ਬਹੁਤ ਖੁਸ਼ੀ ਹੋਈ ਭਾਜੀ ਨੂੰ ਮਿਲ ਕੇ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਨੂੰ ਵੀ ਇੱਥੋਂ ਕੁਝ ਸਿੱਖਣ ਨੂੰ ਮਿਲਿਆ ਤੇ ਹੋਰ ਵੀ ਬਹੁਤ ਸਾਰੇ ਭਰਾਵਾਂ ਨੂੰ ਜਿਹੜੇ ਕਿਸਾਨੀ ਨਾਲ ਸੰਬੰਧਿਤ ਨੇ, ਜਿਹੜੇ ਕਹਿੰਦੇ ਨੇ ਵੀ ਦੁੱਧ ਤੋਂ ਕੁਛ ਬਚਦਾ ਨਹੀਂ ਹੈਗਾ, ਡੇਅਰੀ 'ਚੋਂ ਕੁਛ ਬਚਦਾ ਨਹੀਂ, ਉਹਨਾਂ ਦੇ ਲਈ ਵੀ ਸਿੱਖਣ ਤੇ ਵਾਲੀਆਂ ਗੱਲਾਂ ਨੇਗੀਆਂ ਜਿਹੜੀਆਂ ਉਹ ਸਿੱਖ ਸਕਦੇ ਨੇਗੇ। ਭਾਜੀ ਦਾ ਆਪਾਂ ਬਹੁਤ ਧੰਨਵਾਦ ਕਰਦੇ ਹਾਂ, ਦਾ ਕਰੀਮ ਵੇ ਇਹਨਾਂ ਦਾ ਸਮੁੱਚੀ ਟੀਮ ਦਾ ਆਪਾਂ ਧੰਨਵਾਦ ਕਰਦੇ ਹਾਂਗੇ। ਬਹੁਤ ਚੰਗੀ ਜਾਣਕਾਰੀ ਹੈ ਜਿਹੜੀ ਆਪਣੇ ਨਾਲ ਇਹਨਾਂ ਨੇ ਸਾਂਝੀ ਕੀਤੀ ਹੈ। ਭਾਜੀ ਸਤਿ ਸ੍ਰੀ ਅਕਾਲ ਜੀ, ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।